ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ papi gangu brahman ਦੀ ਮੌਤ ਬਾਰੇ। ਇਹ ਤਾਂ ਸਭ ਨੂੰ ਪਤਾ ਵੀ ਉਹਨੇ ਕੀ ਕੀਤਾ ਸੀ, ਕਿਵੇਂ ਉਹ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਆਪਣੇ ਘਰ ਲੈ ਗਿਆ ਸੀ, ਕਿਵੇਂ ਫਿਰ ਇਹਨੇ ਮਾਤਾ ਗੁਜਰੀ ਜੀ ਦੀ ਉਹ ਮੋਹਰਾਂ ਵਾਲੀ, ਪੈਸਿਆਂ ਵਾਲੀ, ਜੋ ਮਾਇਆ ਵਾਲੀ ਥੈਲੀ ਇਹਨੇ ਚੁਰਾ ਲਈ ਸੀ ਤੇ ਰਾਤ ਨੂੰ ਕਿਤੇ ਦੂਰ ਜਾ ਕੇ ਨੱਪ ਆਇਆ ਸੀ, ਤੇ ਕਿਵੇਂ ਫਿਰ ਹੋਰ ਇਨਾਮ ਪ੍ਰਾਪਤ ਕਰਨ ਦੀ ਖਾਤਰ ਹੋਰ ਲਾਲਚ ਦੇ ਵਿੱਚ ਆ ਕੇ ਇਹ ਤੇ ਸਾਹਿਬਜ਼ਾਦਿਆਂ ਦੀ ਮੁਖਬਰੀ ਮੋਰਿੰਡੇ ਕੋਤਵਾਲੀ ਵਿੱਚ ਕਰ ਆਇਆ ਸੀ, ਤੇ ਫਿਰ ਕਿਵੇਂ ਮੋਰਿੰਡੇ ਤੋਂ ਕੋਤਵਾਲੀ ਵਾਲੇ ਸਿਪਾਹੀ ਆਏ ਤੇ ਕਿਵੇਂ ਸਾਹਿਬਜ਼ਾਦਿਆਂ ਨੂੰ ਲੈ ਗਏ ਤੇ ਕਿਵੇਂ ਉਹਨਾਂ ਨੇ ਤਸ਼ੱਦਦ ਕੀਤਾ ਕੋਤਵਾਲੀ ਦੇ ਵਿੱਚ ਸਾਹਿਬਜ਼ਾਦਿਆਂ ਤੇ। ਫੇਰ ਜਦੋਂ ਸਾਹਿਬਜ਼ਾਦਿਆਂ ਨੇ ਉਹਨਾਂ ਦੀ ਗੱਲ ਨਾ ਮੰਨੀ, ਉਹ ਮੁਸਲਮਾਨ ਨਾ ਬਣੇ, ਤਾਂ ਕਿਵੇਂ ਫਿਰ ਸਰਹੰਦ ਦੇ ਵਜ਼ੀਰ ਖਾਨ ਦੇ ਸਾਹਮਣੇ ਬੱਚੇ ਪੇਸ਼ ਕਰਤੇ ਤੇ ਕਿਵੇਂ ਫਿਰ ਵਜ਼ੀਰ ਖਾਨ ਨੇ ਬੱਚਿਆਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ, ਇਹ ਆਪਾਂ ਨੂੰ ਸਭ ਨੂੰ ਪਤਾ ਹੈ। ਬੱਚਿਆਂ ਨਾਲ ਤਾਂ ਜੋ ਹੋਇਆ ਉਹ ਹੋਇਆ, ਬੱਚਿਆਂ ਦਾ ਨਾਂ ਤਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਏ। ਬੱਚਿਆਂ ਦੀ ਸ਼ਹਾਦਤ ਨੂੰ ਤਾਂ ਦੁਨੀਆ ਖਤਮ ਹੋ ਸਕਦੀ, ਉਹਨਾਂ ਦੀ ਸ਼ਹਾਦਤ ਕਦੇ ਖਤਮ ਨਹੀਂ ਹੋ ਸਕਦੀ। ਜਿੰਨਾ ਚਿਰ ਇਸ ਧਰਤੀ ਤੇ ਚੰਦ, ਤਾਰੇ, ਸੂਰਜ ਰਹਿਣਗੇ ਨਾ, ਆਪਾਂ ਨਹੀਂ ਹੋਵਾਂਗੇ, ਅੱਗੇ ਦੁਨੀਆ ਬਹੁਤ ਆਊਗੀ, ਪਰ ਉਹਨਾਂ ਦਾ ਨਾਮ ਹਮੇਸ਼ਾ ਲਿਆ ਜਾਊਗਾ। ਪਰ ਇਹ Gangu brahman ਬਦਨਾਮੀ ਬਹੁਤ ਵੱਡੀ ਖੱਟ ਗਿਆ, ਇਹਨੂੰ ਲਾਹਨਤਾਂ ਪੈਂਦੀਆਂ ਨੇ ਤੇ ਪੈਂਦੀਆਂ ਹੀ ਰਹਿਣਗੀਆਂ। ਇਹਦਾ ਫਿਰ ਇੰਨਾ ਮਾੜਾ ਹਸ਼ਰ ਹੋਇਆ ਸੀ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਅੱਜ ਆਪਾਂ ਉਹੀ ਗੱਲ ਕਰਦੇ ਹਾਂ। ਜਦੋਂ ਫਿਰ ਕੋਤਵਾਲੀ ਦੇ ਜਾਨੀ ਖਾਂ ਤੇ ਮਾਨੀ ਖਾਂ ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਜ਼ੀਰ ਖਾਂ ਦੇ ਕੋਲ ਛੱਡ ਆਏ, ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਮਾਤਾ ਗੁਜਰੀ ਜੀ ਕੋਲ ਸੋਨਾ ਸੀ, ਮੋਹਰਾਂ ਸੀਗੀਆਂ, ਵੀ ਉਹ ਸਾਰੀਆਂ Gangu brahman ਕੋਲੇ ਆ। ਉਹ ਕੀ ਕਰਦੇ ਆ ਫਿਰ, ਇਹਨਾਂ Gangu brahman ਨੂੰ ਫੜਨ ਚਲੇ ਜਾਂਦੇ ਆ ਪਿੰਡ ਸਹੇੜੀ, ਉੱਥੋਂ ਫੜ ਲਿਆਉਂਦੇ ਆ ਤੇ ਇੱਥੇ ਕੋਤਵਾਲੀ ਦੇ ਵਿੱਚ ਤਾੜ ਲੈਂਦੇ ਆ। ਇਹਨੂੰ ਪਿਆਰ ਨਾਲ ਪੁੱਛਦੇ ਆ ਵੀ ਇਹ ਸਾਨੂੰ ਉਹ ਮੋਹਰਾਂ ਦੇ ਦੇ। ਇਹ ਕਹਿੰਦਾ ਵੀ ਨਹੀਂ, ਮੇਰੇ ਕੋਲ ਤਾਂ ਹੈ ਨਹੀਂ, ਮੈਨੂੰ ਤਾਂ ਪਹਿਲਾਂ ਤਾਂ ਇਹ ਮੰਨਦਾ ਹੀ ਨਹੀਂ ਵੀ ਮੈਂ ਚੁਰਾਈਆਂ, ਪਰ ਫਿਰ ਜਦੋਂ ਉਹਨਾਂ ਨੇ 2 ਕੁ ਦਿਨ ਕੁੱਟਿਆ ਤਾਂ ਇਹ ਮੰਨ ਗਿਆ। ਫਿਰ ਇਹ ਕਹਿਣ ਲੱਗ ਗਿਆ ਵੀ ਮੈਂ ਰੱਖ ਕੇ ਭੁੱਲ ਗਿਆ, ਵੀ ਮੈਨੂੰ ਯਾਦ ਨਹੀਂ। ਉਹਨਾਂ ਨੇ ਬਹੁਤ ਮਨਾਇਆ, ਉਹਨਾਂ ਨੇ 5-7 ਦਿਨ ਇਹਦੀ ਚੰਗੀ ਝੰਬ ਲਾਈ, ਪਰ ਇਹ ਨਾ ਮੰਨਿਆ। ਇਹ ਇੱਕੋ ਗੱਲ ਤੇ ਰਿਹਾ ਵੀ ਮੈਨੂੰ ਨਹੀਂ ਪਤਾ ਹੈਗਾ, ਵੀ ਮੈਂ ਚੁਰਾਈਆਂ ਜ਼ਰੂਰ ਸੀ, ਮੈਂ ਕਿੱਥੇ ਰੱਖਤੀਆਂ ਮੈਨੂੰ ਨਹੀਂ ਪਤਾ ਲੱਗਿਆ। ਅੱਕ ਕੇ ਜਿਹੜੇ ਉਹ ਜਾਨੀ ਖਾਂ ਤੇ ਮਾਨੀ ਖਾਂ ਸੀ ਨਾ, ਉਹ ਇਹਨੂੰ ਸੂਬਾ ਸਰਹੰਦ ਦੇ ਕੋਲੇ ਭੇਜ ਦਿੰਦੇ ਆ, ਉੱਥੇ ਪੇਸ਼ ਕਰ ਦਿੰਦੇ ਆ ਤੇ ਨਾਲ ਹੀ ਸੂਬਾ ਸਰਹੰਦ ਨੂੰ ਕਹਿ ਦਿੰਦੇ ਆ ਵੀ ਐਂ ਕਰਕੇ ਇਹਦੇ ਕੋਲੇ ਮਾਤਾ ਗੁਜਰ ਜੀ ਕੋਲ ਜਿਹੜੀਆਂ ਮੋਹਰਾਂ ਸੀਗੀਆਂ ਸੋਨੇ ਦੀਆਂ, ਜਿਹੜੀ ਮਾਇਆ ਸੀਗੀ। ਹੁਣ ਉਹ ਵੀ ਲਾਲਚੀ ਬੰਦਾ ਸੀਗਾ, ਉਹਨੂੰ ਵੀ ਐਂ ਸੀਗਾ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਮਾਤਾ ਗੁਜਰੀ ਜੀ ਕੋਲ ਪਤਾ ਨਹੀਂ ਕਿੱਡਾ ਕੁ ਖਜ਼ਾਨਾ ਲੈ ਕੇ ਆਈ ਸੀ, ਵੀ ਹੋਵੇ ਨਾ ਤਾਂ Gangu brahman ਤੋਂ ਉਹ ਆਪਣੇ ਹੱਥ 'ਚ ਕਰ ਲਿਆ ਜਾਵੇ। ਉਹ Gangu brahman ਨੂੰ ਕਹਿੰਦਾ ਵੀ ਉਹ ਸਾਨੂੰ ਜਿਹੜਾ ਤੇਰੇ ਕੋਲੇ ਮਾਇਆ ਵਾ ਉਹ ਸਾਨੂੰ ਦੇ ਦੇ।
ਪਰ Gangu brahman ਦਾ ਇੱਕੋ ਹੀ ਜਵਾਬ ਹੁੰਦਾ ਵੀ ਮੈਨੂੰ ਯਾਦ ਨਹੀਂ ਹੈਗਾ, ਵੀ ਮੈਂ ਚੁਰਾਇਆ ਜ਼ਰੂਰ ਸੀ, ਮੈਨੂੰ ਯਾਦ ਨਹੀਂ। ਅੱਕ ਕੇ ਵਜ਼ੀਰ ਖਾਨ ਨਾ ਫਿਰ ਜਿਹੜੇ ਆਪਦੇ ਸੈਨਿਕ ਹੁੰਦੇ ਆ ਉਹਨਾਂ ਦੇ ਹਵਾਲੇ ਕਰ ਦਿੰਦਾ Gangu brahman ਨੂੰ ਵੀ ਇਹ ਤੋਂ ਖਜ਼ਾਨਾ ਕਢਵਾਓ, ਉਹ ਮੋਹਰਾਂ ਕਢਵਾਓ, ਇਹ ਤੋਂ ਜਿਵੇਂ ਮਰਜ਼ੀ ਕਢਵਾਓ। ਫਿਰ ਉਹ Gangu brahman ਨੂੰ ਉਹਦੇ ਸੈਨਿਕ, ਪਤਾ ਹੀ ਆ ਉਹ ਜਿਹੇ ਜਿਹੇ ਹੈਗੇ ਆ, ਸਭ ਨੂੰ ਪੈਸਾ ਪਿਆਰਾ ਸੀ, ਸੋਨਾ ਪਿਆਰਾ ਸੀਗਾ, ਪਤਾ ਹੀ ਆ ਜਿੱਦਾਂ ਦੇ ਸੀਗੇ ਉਹ। ਤਾਂ ਉਹਨਾਂ ਨੇ ਫਿਰ ਇਹਦੀ ਚੰਗੀ ਝੰਬ ਲਾਈ, ਕਿੰਨੇ ਦਿਨ ਸੁਬਾਹ ਸ਼ਾਮ ਕੁੱਟਦੇ ਸੀ, ਭੁੱਖਾ ਰੱਖਦੇ ਸੀ ਇਹਨੂੰ, ਤੇ ਇਹਨੂੰ ਮਨਾਉਂਦੇ ਸੀ ਵੀ ਮੰਨ ਜੂਗਾ ਇਹ ਕੁੱਟ। ਹੁਣ ਇਹਨੂੰ ਪਤਾ ਹੀ ਨਹੀਂ ਸੀਗਾ, ਇਹਨੂੰ ਖੁਦ ਹੀ ਚੇਤਾ ਭੁੱਲਿਆ ਪਿਆ ਸੀ। ਆਖਰ ਨੂੰ ਜੀ ਇਹ ਥੋੜੇ ਦਿਨਾਂ ਬਾਅਦ ਪਾਗਲ ਹੋ ਗਿਆ। ਜਦੋਂ ਇਹ ਪਾਗਲ ਹੋ ਗਿਆ, ਹੁਣ ਸੈਨਿਕਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਪਾਗਲ ਹੋ ਗਿਆ, ਉਹਨਾਂ ਨੇ ਦਿੱਤਾ ਛੱਡ ਇਹ। ਇਹ ਫਿਰ ਨਾ ਪਾਗਲਾਂ ਦੀ ਤਰ੍ਹਾਂ ਪਾਟੇ ਲੀੜੇ, ਇਹਦੇ ਪੈਰਾਂ 'ਚ ਕੁਛ ਨਾ, ਇਹ ਨਾ ਸਰਹੰਦ ਦੀਆਂ ਗਲੀਆਂ 'ਚ ਧੱਕੇ ਖਾਂਦਾ ਕੁੱਤਿਆਂ ਦੀ ਤਰ੍ਹਾਂ ਫਿਰਦਾ ਹੁੰਦਾ ਸੀ। ਇਤਿਹਾਸਕਾਰਾਂ 'ਚ ਲਿਖਿਆ, ਜਿਹੜੇ ਵੀ ਉਦੋਂ ਦੇ ਇਤਿਹਾਸਕਾਰ ਆ, ਜਿਨ੍ਹਾਂ ਨੇ ਵੀ ਕਿਸੇ ਨੇ ਅੱਗੇ ਕੁਛ ਦੇਖਿਆ ਵਾ, ਲਿਖਿਆ ਵਾ, ਵੱਡੇ ਵੱਡੇ ਸਰੋਤ ਆ ਜਿਹੜੇ, ਉਹਨਾਂ 'ਚ ਲਿਖਿਆ ਮਿਲਦਾ ਵੀ ਫਿਰ ਨਾ ਕੁੱਤਿਆਂ ਦੀ ਤਰ੍ਹਾਂ ਗਲੀਆਂ ਦੇ ਵਿੱਚ ਫਿਰਦਾ ਹੁੰਦਾ ਸੀ, ਲੋਕੀ ਇਹਨੂੰ ਰੋੜੇ ਮਾਰਦੇ ਹੁੰਦੇ ਸੀ ਤੇ ਇਹ ਆਈਂ ਦਰਖਤਾਂ ਦਰੁਖਤਾਂ ਥੱਲੇ ਪੈ ਜਾਂਦਾ ਸੀ। ਇੰਨੀ ਕੁ ਗੰਦੀ ਮੌਤ ਮਰਿਆ ਸੀ ਨਾ, ਇਹਨੂੰ ਕੋਈ ਸੁਰਤ ਨਹੀਂ ਸੀਗੀ, ਭੁੱਖਾ ਤਿਹਾਇਆ, ਇਹਨੂੰ ਕੋਈ ਰੋਟੀ ਨਹੀਂ ਸੀ ਪਾਉਂਦਾ ਹੁੰਦਾ। ਏਦਾਂ ਦੀ ਮੌਤ ਹੋਈ ਸੀ ਇਹਦੀ। ਇਹਨੇ ਜਿਹੜੀ ਮਾਇਆ ਦੀ ਖਾਤਰ ਇਹਨੇ ਸਭ ਕੁਝ ਕੀਤਾ ਸੀ ਨਾ, ਇਹ ਪਾਪੀ ਉਹ ਮਾਇਆ ਵਰਤ ਵੀ ਨਹੀਂ ਸਕਿਆ ਤੇ ਬਦਨਾਮੀ ਵੀ ਖੱਟ ਗਿਆ, ਕੁੱਤੇ ਦੀ ਮੌਤ ਵੀ ਮਰਿਆ। ਇਹਨੂੰ ਜੁੱਤੀਆਂ ਪੈਂਦੀਆਂ ਨੇ ਤੇ ਪੈਂਦੀਆਂ ਰਹਿਣਗੀਆਂ, ਜਦ ਤੱਕ ਦੁਨੀਆ ਰਹੂਗੀ ਨਾ, ਇਹਨੂੰ ਲਾਹਨਤਾਂ ਪੈਂਦੀਆਂ ਨੇ ਤੇ ਪੈਂਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।